ਮੈਂ ਤਾਂ ਮੰਨ ਗਿਆ ਯਾਰ, ਚਲੋ ਤੁਹਾਡੇ, ਮੈਂ ਤਾਂ ਗੁੰਡਾ ਹਾਂ, ਬਦਮਾਸ਼ ਹਾਂ, ਤੁਸੀਂ ਦੱਸੋ। ਤੁਸੀਂ ਜੋ ਕਹਿੰਦੇ ਹੋ ਮੇਰੇ ਤੇ ਮੈਂ ਮੰਨਣ ਨੂੰ ਤਿਆਰ ਹਾਂ। ਤੁਸੀਂ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦੇ ਰਹੇ, ਜਿਹੜੀਆਂ ਗੱਲਾਂ ਮੈਂ ਸਵਾਲ ਪੁੱਛ ਰਿਹਾ? ਪ੍ਰੋਫੈਸਰ ਸੁਰਜੀਤ ਕਾਮਰੇਡ, ਜਿਹਦੀ ਵਜ੍ਹਾ ਨਾਲ, ਉਸ ਕਾਤਲ ਦੀ ਵਜ੍ਹਾ ਨਾਲ ਕੁੜੀ ਮਰ ਗਈ, ਜਸ਼ਨਦੀਪ ਕੌਰ ਚੌਕੇ ਪਿੰਡ ਦੀ, ਉਹਨੇ ਜਲੀਲ ਕੀਤਾ ਤੇ ਕੁੜੀ ਨੇ ਖੁਦਕੁਸ਼ੀ ਕਰ ਲਈ। ਉਹ ਇੱਕ ਕੁੜੀ ਸਾਹਮਣੇ ਆਈ, ਕਹਿੰਦੀ ਮੈਨੂੰ ਸੁਰਜੀਤ ਨੇ ਇਹ ਕਿਹਾ ਵੀ ਇਹੋ ਜਿਹੀ ਦਵਾਈ ਦੂੰ ਤੈਨੂੰ ਮੈਂਸਜ ਆਉਣੇ ਹਟਾ ਦੂੰ। ਇੱਥੋਂ ਤੱਕ ਦੋ ਮੈਂਬਰੀ ਕਮੇਟੀ ਬਣਦੀ ਹੈ, ਇੱਕ ਰਿਟਾਇਰਡ ਜੱਜ ਦੇ, ਇੱਕ ਡਾਕਟਰ ਹਰਸ਼ਿੰਦਰ ਕੌਰ ਦੀ। ਫਾਈਨਲ ਫੈਸਲੇ ਵਿੱਚ ਹਰਸ਼ਿੰਦਰ ਕੌਰ ਨੂੰ ਪਾਸੇ ਕਰ ਦਿੱਤਾ ਜਾਂਦਾ। ਉਹ ਦੋ ਜਿਹੜੀ ਮੈਂਬਰੀ ਟੀਮ ਸੀ, ਕਮੇਟੀ ਬਣੀ ਸੀ, ਉਹਨੇ ਰਿਪੋਰਟ ਦਿੱਤੀ ਹੈ ਵੀ ਇਸ ਪ੍ਰੋਫੈਸਰ ਸੁਰਜੀਤ ਦਾ ਜਿਹੜਾ ਅਧਿਆਪਕ ਦਾ ਪੱਧਰ ਹੋਣਾ ਚਾਹੀਦਾ, ਉਹ ਤੋਂ ਨੀਵਾਂ ਪੱਧਰ ਤੇ ਅਸ਼ਲੀਲ ਹੈ ਇਹ। ਉਹ ਰਿਪੋਰਟ ਨੂੰ ਦਬਾਇਆ ਕਿਵੇਂ ਗਿਆ? ਆ ਮੇਰੇ ਕੋਲ ਫੋਟੋਆਂ ਨੇ, ਤੁਹਾਨੂੰ ਦਿਖਾ ਦਿੰਦਾ। ਵਾਈਸ ਚਾਂਸਲਰ ਨੂੰ ਮੋਲਕ, ਇਹਨਾਂ ਦਾ ਪਵੇਲ ਕੁੱਸੇ ਵਰਗੇ, ਇਹਨਾਂ ਦੇ ਆਹ ਹੋਰ ਜਿਹੜੇ ਦੂਜੇ ਤੀਜੇ ਲੀਡਰ ਸੀਗੇ ਆਪਣੀਆਂ ਮਜ਼ਦੂਰ ਜਥੇਬੰਦੀਆਂ ਚੋਂ, ਇਹਨਾਂ ਦੇ ਉਗਰਾਹਾਂ ਵਰਗੇ, ਵਾਈਸ ਚਾਂਸਲਰ ਨੂੰ ਮਿਲ ਕੇ ਕਹਿੰਦੇ ਵੀ ਇਹ ਜੇ ਤੁਸੀਂ ਸੁਰਜੀਤ ਨੂੰ ਇੱਥੋਂ ਕੱਢਿਆ, ਕੋਈ ਗੱਲਬਾਤ ਕੀਤੀ, ਅਸੀਂ ਮੋਰਚਾ ਖੋਲ੍ਹਾਂਗੇ, ਯੂਨੀਵਰਸਿਟੀ ਘੇਰਾਂਗੇ। ਡੀਸੀ ਨੂੰ ਮਿਲ ਕੇ ਆਉਂਦੇ ਆ ਪਟਿਆਲੇ ਨੂੰ, ਅੰਦਰ ਖਾਤੇ ਭਗਵੰਤ ਮਾਨ ਨੂੰ ਮਿਲਦੇ ਵੀ ਜੇ ਤੁਸੀਂ ਸਾਡਾ ਪ੍ਰੋਫੈਸਰ ਕੱਢਤਾ ਕਾਮਰੇਡ ਸੁਰਜੀਤ ਉੱਥੋਂ, ਤਾਂ ਅਸੀਂ ਯੂਨੀਵਰਸਿਟੀ ਘੇਰਾਂਗੇ। ਇਹ ਫਿਰ ਖੜੇ ਕਿਹਦੇ ਨਾਲ ਹੈ? ਕੁੜੀ ਨਾਲ ਨਹੀਂ ਖੜ ਗਏ, ਜਿਹੜੀ ਕੁੜੀ ਜਾਨ ਗਮਾ ਗਈ ਚੌ ਪਿੰਡ ਦੀ। ਇਹ ਉਹਦੇ ਉਲਟ ਜਾ ਕੇ ਪ੍ਰੋਫੈਸਰ ਸੁਰਜੀਤ, ਕਿਉਂਕਿ ਇਹਨਾਂ ਦੇ ਧੜੇ ਦਾ ਸੀ। ਇਹਨਾਂ ਦੀਆਂ ਇੱਕ ਗੱਲਾਂ ਯਾਰ, ਇਹਨਾਂ ਨੇ ਮੈਂ ਤਾਂ ਅਨੇਕਾਂ ਗੱਲਾਂ ਬਾਈ ਜਿਵੇਂ ਸੁਣਾ ਸਕਦਾ। ਆਹ DTF ਬਣਿਆ ਹੋਇਆ, ਡੈਮੋਕ੍ਰੈਟਿਕ ਟੀਚਰ ਫਰੰਟ ਬਣਾਇਆ ਹੋਇਆ। ਗੜ੍ਹਸ਼ੰਕਰ ਦੇ ਵਿੱਚ ਇੱਕ ਮਾਨਸਾ ਸਾਈਡ ਦਾ ਟੀਚਰ ਆ, ਉਹਨੇ 10 ਸਾਲ ਦੀ ਬੱਚੀ ਦੇ ਨਾਲ ਗਲਤ ਹਰਕਤ ਕੀਤੀ। ਇਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਟੀਚਰ ਫਰੰਟ ਬਣਿਆ ਹੋਇਆ, ਉਸ ਟੀਚਰ ਨਾਲ ਖੜ ਗਿਆ ਜਾ ਕੇ।